ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸardar manjeet singh ਦਾ ਖਿਲਚੀਆਂ ਥਾਣੇ ਦੇ ਵਿੱਚ ਮਰਡਰ ਹੋਇਆ ਸੀਗਾ ਜੋ ਦੋ ਅਣਪਛਾਤੇ ਨੌਜਵਾਨਾਂ ਨੇ ਮਾਸਕ ਦੇ ਸੀਗੇ ਤੇ ਉਹਦੇ ਵਿੱਚ ਜਿਵੇਂ ਕੱਲ ਦਾ ਘਟਨਾਕ੍ਰਮ ਤੁਹਾਡੇ ਸਾਰਿਆਂ ਪ੍ਰੈਸ ਦੇ ਸਾਹਮਣੇ ਹੈਗਾ ਕਿ ਐਸਐਸਪੀ ਅੰਮ੍ਰਿਤਸਰ ਰੂਲਰ ਸ਼੍ਰੀ ਸੁਹੇਲ ਮੀਰ ਜੀ ਨੇ ਆਪਣੇ ਪਰਸਨਲ ਨਿਗਰਾਨੀ ਹੀਟ ਜਿਹੜੀਆਂ ਟੀਮਾਂ ਨਿਯੁਕਤ ਕੀਤੀਆਂ ਇਹ ਬਲੀ ਲੈਡ ਬਾਈ ਡੀਐਸਪੀ ਗੁਰਿੰਦਰ ਨਾਗਰਾ ਗੁਰਿੰਦਰ ਅਰुण ਸ਼ਰਮਾ ਉਹਨਾਂ ਨੇ ਜਿਹੜੇ ਦੋ ਉਹ ਮੁਜਰਮ ਸੀ ਮੇਨ ਜਿਹੜੇ ਇੱਕ ਰਾਜਨ ਬਿੱਲਾ ਜਿਹਦਾ ਕੱਲ ਪੁਲਿਸ ਐਕਸ਼ਨ ਦੇ ਵਿੱਚ ਜਿਹੜਾ ਨਿਊਟਰਲਾਈਜ਼ ਹੋਇਆ ਤੇ ਦੂਸਰਾ ਸ਼ਮੀ ਮਨਦੀਪ ਸ਼ਮੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਉਸ ਦੀ ਲੜੀ ਦੇ ਵਿੱਚ ਹੀ ਜਦੋਂ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਸਾਨੂੰ ਜਿਹੜੀ ਉਸ ਨਾਲ ਕੜੀ ਨਾਲ ਕੜੀ ਜੋੜੀ ਤੇ ਅੱਜ ਸਾਨੂੰ ਸੋਰਸ ਨੇ ਦੱਸਿਆ ਕਿ ਇਹ ਜਿਹੜੇ ਵਾਰਦਾਤ ਜਦੋਂ ਹੋਈ ਹੈ ਜਿਹੜੇ ਇਹ ਸਾਰੇ ਵੈਪਨ ਉਹਨਾਂ ਦੇ ਡਿਸਕਲੋਜ਼ਰ ਤੋਂ ਵੀ ਤੇ ਪਲੱਸ ਸਾਡੀ ਜਿਹੜੀ ਆਪਦੀ ਇੰਟੈਲੀਜੈਂਸ ਹੈ ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਉਸ ਮਰਡਰ ਦੇ ਵਿੱਚ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀਗੇ ਉਹ ਇਹ ਸੁਖਪ੍ਰੀਤ ਇਲੇ ਸੁਖ ਜੋ ਕਿ ਪਟਿਆਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਉਸ ਨੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਸੀਗੇ ਆਪਣੇ ਫੋਰਨ ਹੈਂਡਲਰਾਂ ਦੇ ਕਹਿਣ ਤੇ ਅਤੇ ਇਹ ਜਿਹੜੇ ਦੋ ਮੁਜਰਮ ਸੀਗੇ ਆਪਣਾ ਉਸ ਖਿਲਚੀਆ ਮਰਡਰ ਕੇਸ ਦੇ ਵਿੱਚ ਉਹ ਕ੍ਰਾਈਮ ਕਰਕੇ ਇਹਦੇ ਕੋਲੇ ਇਹ ਉਹਨਾਂ ਨੂੰ ਪਨਾਹ ਵੀ ਦਿੰਦਾ ਹੈ ਉਹਦੇ ਕੋਲੇ ਜਾ ਕੇ ਰਹਿੰਦੇ ਵੀ ਹੈ ਜ਼ਿਲ੍ਹਾ ਪਟਿਆਲਾ ਦੇ ਵਿੱਚ ਤੇ ਅੱਜ ਸਾਨੂੰ ਇੱਕ ਪ੍ਰੋਸੀਜਰਕ ਸੂਤਰਾ ਮਿਲਿਆ ਸੀ ਕਿ ਇਹ ਫੇਰ ਇੱਥੇ ਇਸ ਇਲਾਕੇ ਦੇ ਵਿੱਚ ਆਇਆ ਵਿਆ ਇਸ ਨੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈਗਾ ਉਸ ਸਬੰਧ ਵਿੱਚ ਹੀ ਸਾਰਾ ਨੋਟਿਸ ਵਿੱਚ ਐਸਐਸਪੀ ਸਾਹਮਣੇ ਲਿਆਂਦਾ ਤੇ ਇਹਨਾਂ ਨੇ ਆਪਣੇ ਨਿਜਰੇ ਨਿਗਰਾਨੀ ਟੀਮਾਂ ਜਿਹੜੀਆਂ ਹੈਗੀਆਂ ਬਣਾਈਆਂ ਯਾਦਵਿੰਦਰ ਜਿਹੜੇ ਡੀਐਸਪੀ اٹਾਰੀ ਨੇ ਅਜੇਪਾਲ ਜਿਹੜੇ ਐਸਐਚਓ ਕੰਬੋ ਨੇ ਇਨਸਪੈਕਟਰ ਜਿਹੜੇ ਸੀਆਈ ਨੇ ਤੇ ਨਾਗਰਾ ਸਾਹਿਬ ਇਹਨਾਂ ਨੇ ਰਲ ਕੇ ਇੱਕ Trap ਲੇ ਕੀਤਾ ਸੀਗਾ ਤਾਂ ਫਿਰ ਜਿੱਦੋਂ ਇਹ ਜਦੋਂ ਆਹ ਜਿਸ ਤਰ੍ਹਾਂ ਤੁਸੀਂ ਮੌਕਾ ਦੇਖਿਆ ਹੈਗਾ ਇਧਰੋਂ ਆ ਰਿਹਾ ਸੀਗਾ ਤੇ ਇਸ ਨੂੰ ਜਿਸ ਤਰ੍ਹਾਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਸ ਨੂੰ ਪਤਾ ਲੱਗ ਗਿਆ ਸੀਗਾ ਕਿ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਹੋਣੀ ਹੈ ਇਸ ਨੇ ਅਨਪਰਵੋਕਡ ਫਾਇਰਿੰਗ ਕੀਤੀ ਹੈ ਪੁਲਿਸ ਦੇ ਚ ਤੇ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਨ ਐਕਸਚੇਂਜ ਆਫ ਫਾਇਰ ਦੇ ਵਿੱਚ ਹੀ ਇੰਜਰਡ ਹੋਇਆ ਐਂਡ ਹੀ ਹੈਜ਼ ਬੀਨ ਓਵਰ ਪਾਵਰਡ ਮੌਕੇ ਦਾ ਸੀ ਅਸੀਂ ਹਲੇ ਇਨਸਪੈਕਟ ਕੀਤਾ ਹੈਗਾ ਹਲੇ ਇੱਕ ਨਹੀਂ ਨਮੰਦੀ Glock ਦੀ Glock ਪਿਸਟਲ ਹਲੇ ਦਿਖ ਰਹੀ ਹੈ ਬਾਕੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਇਜ਼ ਔਨ ਦੀ ਸੀਨ ਉਹ ਸਾਰਾ ਗਹਿਨ ਇਹਦਾ ਸੀਨੋ ਕ੍ਰਾਈਮ ਦਾ ਜਿਹੜੀ ਜਾਂਚ ਕਰੇਗੀ ਜਿਸ ਤਰ੍ਹਾਂ ਵੀ ਕੋਈ ਚੀਜ਼ ਸਾਹਮਣੇ ਆਏਗੀ ਵੀ ਵਿਲ ਅਪਡੇਟ ਅਕੋਰਡਿੰਗਲੀ ਸਰ ਇਹਨੇ ਦੇਖ ਕੇ ਸਿੱਧਾ ਪੁਲਿਸ ਤੇ ਫਾਇਰਿੰਗ ਕੀਤੀ ਕਿਉਂਕਿ ਉਹ ਦਰਖਤ ਤੇ ਵੀ ਗੋਲੀ ਵੱਜੀ ਹੈ ਜੀ ਅ ਅੰਨੇ ਬਾਤ ਆਪੜ ਤੋਂ ਤਾਂ ਇਹੀ ਹੁੰਦਾ ਕਿ ਜਿੱਦਰ ਬੰ ਨੂੰ ਐਨ ਲੱਤੇ ਮੈਂ ਭੱਜ ਲਾਵਾਂ ਕਿਸੇ ਤਰੀਕੇ ਨਾਲ ਸੋ ਅਨਪਰੋਵਕਡ ਫਾਇਰਿੰਗ ਹੈ ਪੁਲਿਸ ਬੜੇ ਰੈਸਟ੍ਰੇਂਟ ਅੰਡਰ ਦੀ ਲਾਅ ਰ ਹੈ ਕੇ ਹੀ ਅਸੀਂ ਕਰਦੇ ਹੈਗੇ ਆ ਇਸ ਕਰਕੇ ਹੀ ਹਾਸ ਬੈਨ ਇੰਜਰਡ ਇਨ ਦਾ ਸ਼ੂਟ ਆਊਟ ਤੇ ਹੀ ਹੈਸ ਬੈਨ ਓਵਰ ਪਾਵਰਡ ਐਂਡ ਹੀ ਇਸ ਬੀਇੰਗ ਸ਼ਿਫਟਡ ਟੂ ਦੀ ਫਾਰ ਦੀ ਮੈਡੀਕਲ ਟਰੀਟਮੈਂਟ ਤੇ ਸਰ ਕਿੰਨੇ ਰਾਉਂਡ ਦੇ ਬਲੋ ਹਲੇ ਤਾਂ ਜੋ ਹਲੇ ਨਿਕੜਾਈ ਨੂੰ ਦਿਖ ਰਿਹਾ ਦੋ ਹੀ ਦਿਖ ਰਿਹਾ ਬਾਕੀ ਫਰੈਂਸਿਕ ਟੀਮ ਇਜ਼ ਔਨ ਦੀ ਸੀਨ ਤੁਸੀਂ ਜਿਵੇਂ ਦੇਖ ਰਹੇ ਹੋ ਸਾਰਾ ਗਹਿਨ ਸੀਨ ਆਫ ਕਰਾਇਮ ਦਾ ਜਾਂਚ ਹੋਊਗੀ ਫਿਰ ਜਿਸ ਤਰ੍ਹਾਂ ਕੋਈ ਆਏਗਾ ਵੀਲ ਅਪਡੇਟ ਇਹ ਕਿਤੋਂ ਦਾ ਰਹਿਣ ਵਾਲਾ ਜੀ ਬੇਸਿਕਲੀ ਇਹ ਬੇਸਿਕਲੀ ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਹੈ ਇੱਥੇ ਫੇਰ ਵੱਡੀ ਵਾਰਦਾਤ ਕਰਨ ਜਾ ਰਹੇ ਅੱਜ ਵੀ ਫੇਰ ਮਤਲਬ ਆਪਣੇ ਉਹ ਜਿਹੜੇ ਫੋਰਨਰਾਂ ਦੇ ਹੈਂਡਲਰ ਆ ਹੋਰ ਪਹਿਲਾਂ ਤਾਂ ਇੱਕ ਮੋਡਿਊਲ ਸੀ ਜਿਹੜਾ ਅਸੀਂ ਮੋਡਿਊਲ ਬਸਟ ਕਰ ਲਿਆ ਸੀ ਜੜੇ ਦੇ ਵਿੱਚ ਇੱਕ ਕੱਲ ਜਿਹੜਾ ਪੁਲਿਸ ਐਕਸ਼ਨ ਹੋਇਆ ਉਹਦੇ ਵਿੱਚ ਖਿਲਚੀਆਂ ਮਰਡਰ ਕੇਸ ਦੇ ਦੋਨੋਂ ਮੁਜਰਮ ਜਿਹੜੇ ਹੈਗੇ ਆ ਇੱਕ ਗ੍ਰਫਤਾਰ ਹੋ ਗਿਆ ਸੀ ਤੇ ਇੱਕ ਪੁਲਿਸ ਐਕਸ਼ਨ ਚ ਨਿਊਟਰਲਾਈਜ਼ ਹੋ ਗਿਆ ਸੀ ਅੱਜ ਇਹ ਉਹਨਾਂ ਦੇ ਆਪਣੇ ਫੋਰਨਰ ਜਿਹੜੇ ਹੈਂਡਲ ਸੀ ਉਹਨਾਂ ਦੇ ਇਸ਼ਾਰਿਆਂ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਹੋਰ ਵਾਰਦਾਤ ਨੂੰ ਅੰਜਾਮ ਦੇਣ ਲਈ ਇਸ ਇਲਾਕੇ ਵਿੱਚ ਆਏ ਹੋਇਆ ਸੀਗਾ ਸੋ ਕਾਰਡੀਗਲੀ ਅਸੀਂ ਹਿਊਮਨ ਇੰਟ ਤੇ ਟੈਕਨੀਕਲ ਇੰਟੈਲੀਜੈਂਸ ਦੇ ਨੂੰ ਕੜੀਆਂ ਨਾਲ ਕੜੀ ਜੋੜਦੇ ਹੋਏ ਵੀ ਹੈਵ ਲੋਕੇਟਡ ਹਿਮ ਐਂਡ ਉਸਨੇ ਫਿਰ ਜਿਹੜੀ ਜਿਹੜਾ ਕਟਨਾ ਕਰਮ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਉਸ ਤਰ੍ਹਾਂ